ਬਾਬਿਓ, ਹਜੇ ਤਾਂ ਗੱਲ ਹੀ ਚੱਲੀ ਆ ਵੀ ਭਾਊ ਨੂੰ ਮੁੱਖ ਮੰਤਰੀ ਬਣਾਉਣਾ ਹੈ, ਤੇ ਸਭ ਤੋਂ ਵੱਧ ਤਕਲੀਫ ਸਾਡੇ ਆਪਦੇ ਬੰਦਿਆਂ ਨੂੰ ਹੋਈ ਆ। ਇਹ ਮੁੱਖ ਮੰਤਰੀ ਕਿਵੇਂ ਬਣ ਜਾਊਗਾ? ਇਹਨੂੰ ਮੁੱਖ ਮੰਤਰੀ ਕੌਣ ਬਣਾ ਦਊਗਾ? ਹੈਂ ਯਾਰ, ਕੱਲੇ ਅਕਾਲੀ ਕਾਂਗਰਸੀ ਜਾਂ ਆਮ ਆਦਮੀ ਪਾਰਟੀ ਵਾਲੇ ਮੁੱਖ ਮੰਤਰੀ ਬਣ ਸਕਦਾ, ਹੋਰ ਕੋਈ ਬੰਦਾ ਨਹੀਂ ਬਣ ਸਕਦਾ? ਹੈਂ, ਜਿਵੇਂ ਲੋਕਾਂ ਨੇ ਵੋਟਾਂ ਬਣਾ ਕੇ ਉਹਨੂੰ ਐਮਪੀ ਬਣਾਤਾ, ਉਵੇਂ ਮੁੱਖ ਮੰਤਰੀ ਬਣ ਜੂ। ਕਿਉਂ ਤਕਲੀਫ ਹੁੰਦੀ ਸਾਡੇ ਆਪਦੇ ਬੰਦਿਆਂ ਨੂੰ? ਕਲਪੇ ਪਏ ਪਤੰਦਰ ਵੀ ਇਹ ਮੁੱਖ ਮੰਤਰੀ ਨਹੀਂ ਬਣਨਾ ਚਾਹੀਦਾ। ਬਾਬਿਓ, ਹਜੇ ਤਾਂ ਗੱਲ ਹੀ ਚੱਲੀ ਆ ਵੀ ਭਾਊ ਨੂੰ ਮੁੱਖ ਮੰਤਰੀ ਬਣਾਉਣਾ ਹੈ, ਤੇ ਸਭ ਤੋਂ ਵੱਧ ਤਕਲੀਫ ਸਾਡੇ ਆਪਦੇ ਬੰਦਿਆਂ ਨੂੰ ਹੋਈ ਆ। ਇਹ ਮੁੱਖ ਮੰਤਰੀ ਕਿਵੇਂ ਬਣ ਜਾਊਗਾ? ਇਹਨੂੰ ਮੁੱਖ ਮੰਤਰੀ ਕੌਣ ਬਣਾ ਦਊਗਾ? ਹੈਂ ਯਾਰ, ਕੱਲੇ ਅਕਾਲੀ ਕਾਂਗਰਸੀ ਜਾਂ ਆਮ ਆਦਮੀ ਪਾਰਟੀ ਵਾਲੇ ਮੁੱਖ ਮੰਤਰੀ ਬਣ ਸਕਦਾ, ਹੋਰ ਕੋਈ ਬੰਦਾ ਨਹੀਂ ਬਣ ਸਕਦਾ? ਹੈਂ, ਜਿਵੇਂ ਲੋਕਾਂ ਨੇ ਵੋਟਾਂ ਬਣਾ ਕੇ ਉਹਨੂੰ ਐਮਪੀ ਬਣਾਤਾ, ਉਵੇਂ ਮੁੱਖ ਮੰਤਰੀ ਬਣ ਜੂ। ਕਿਉਂ ਤਕਲੀਫ ਹੁੰਦੀ ਸਾਡੇ ਆਪਦੇ ਬੰਦਿਆਂ ਨੂੰ? ਕਲਪੇ ਪਏ ਪਤੰਦਰ ਵੀ ਇਹ ਮੁੱਖ ਮੰਤਰੀ ਨਹੀਂ ਬਣਨਾ ਚਾਹੀਦਾ। ਬਾਬਿਓ, ਹਜੇ ਤਾਂ ਗੱਲ ਹੀ ਚੱਲੀ ਆ ਵੀ ਭਾਊ ਨੂੰ ਮੁੱਖ ਮੰਤਰੀ ਬਣਾਉਣਾ ਹੈ, ਤੇ ਸਭ ਤੋਂ ਵੱਧ ਤਕਲੀਫ ਸਾਡੇ ਆਪਦੇ ਬੰਦਿਆਂ ਨੂੰ ਹੋਈ ਆ। ਇਹ ਮੁੱਖ ਮੰਤਰੀ ਕਿਵੇਂ ਬਣ ਜਾਊਗਾ? ਇਹਨੂੰ ਮੁੱਖ ਮੰਤਰੀ ਕੌਣ ਬਣਾ ਦਊਗਾ? ਹੈਂ ਯਾਰ, ਕੱਲੇ ਅਕਾਲੀ ਕਾਂਗਰਸੀ ਜਾਂ ਆਮ ਆਦਮੀ ਪਾਰਟੀ ਵਾਲੇ ਮੁੱਖ ਮੰਤਰੀ ਬਣ ਸਕਦਾ, ਹੋਰ ਕੋਈ ਬੰਦਾ ਨਹੀਂ ਬਣ ਸਕਦਾ? ਹੈਂ, ਜਿਵੇਂ ਲੋਕਾਂ ਨੇ ਵੋਟਾਂ ਬਣਾ ਕੇ ਉਹਨੂੰ ਐਮਪੀ ਬਣਾਤਾ, ਉਵੇਂ ਮੁੱਖ ਮੰਤਰੀ ਬਣ ਜੂ। ਕਿਉਂ ਤਕਲੀਫ ਹੁੰਦੀ ਸਾਡੇ ਆਪਦੇ ਬੰਦਿਆਂ ਨੂੰ? ਕਲਪੇ ਪਏ ਪਤੰਦਰ ਵੀ ਇਹ ਮੁੱਖ ਮੰਤਰੀ ਨਹੀਂ ਬਣਨਾ ਚਾਹੀਦਾ। ਬਾਬਿਓ, ਹਜੇ ਤਾਂ ਗੱਲ ਹੀ ਚੱਲੀ ਆ ਵੀ ਭਾਊ ਨੂੰ ਮੁੱਖ ਮੰਤਰੀ ਬਣਾਉਣਾ ਹੈ, ਤੇ ਸਭ ਤੋਂ ਵੱਧ ਤਕਲੀਫ ਸਾਡੇ ਆਪਦੇ ਬੰਦਿਆਂ ਨੂੰ ਹੋਈ ਆ। ਇਹ ਮੁੱਖ ਮੰਤਰੀ ਕਿਵੇਂ ਬਣ ਜਾਊਗਾ? ਇਹਨੂੰ ਮੁੱਖ ਮੰਤਰੀ ਕੌਣ ਬਣਾ ਦਊਗਾ? ਹੈਂ ਯਾਰ, ਕੱਲੇ ਅਕਾਲੀ ਕਾਂਗਰਸੀ ਜਾਂ ਆਮ ਆਦਮੀ ਪਾਰਟੀ ਵਾਲੇ ਮੁੱਖ ਮੰਤਰੀ ਬਣ ਸਕਦਾ, ਹੋਰ ਕੋਈ ਬੰਦਾ ਨਹੀਂ ਬਣ ਸਕਦਾ? ਹੈਂ, ਜਿਵੇਂ ਲੋਕਾਂ ਨੇ ਵੋਟਾਂ ਬਣਾ ਕੇ ਉਹਨੂੰ ਐਮਪੀ ਬਣਾਤਾ, ਉਵੇਂ ਮੁੱਖ ਮੰਤਰੀ ਬਣ ਜੂ। ਕਿਉਂ ਤਕਲੀਫ ਹੁੰਦੀ ਸਾਡੇ ਆਪਦੇ ਬੰਦਿਆਂ ਨੂੰ? ਕਲਪੇ ਪਏ ਪਤੰਦਰ ਵੀ ਇਹ ਮੁੱਖ ਮੰਤਰੀ ਨਹੀਂ ਬਣਨਾ ਚਾਹੀਦਾ। ਬਾਬਿਓ, ਹਜੇ ਤਾਂ ਗੱਲ ਹੀ ਚੱਲੀ ਆ ਵੀ ਭਾਊ ਨੂੰ ਮੁੱਖ ਮੰਤਰੀ ਬਣਾਉਣਾ ਹੈ, ਤੇ ਸਭ ਤੋਂ ਵੱਧ ਤਕਲੀਫ ਸਾਡੇ ਆਪਦੇ ਬੰਦਿਆਂ ਨੂੰ ਹੋਈ ਆ। ਇਹ ਮੁੱਖ ਮੰਤਰੀ ਕਿਵੇਂ ਬਣ ਜਾਊਗਾ? ਇਹਨੂੰ ਮੁੱਖ ਮੰਤਰੀ ਕੌਣ ਬਣਾ ਦਊਗਾ? ਹੈਂ ਯਾਰ, ਕੱਲੇ ਅਕਾਲੀ ਕਾਂਗਰਸੀ ਜਾਂ ਆਮ ਆਦਮੀ ਪਾਰਟੀ ਵਾਲੇ ਮੁੱਖ ਮੰਤਰੀ ਬਣ ਸਕਦਾ, ਹੋਰ ਕੋਈ ਬੰਦਾ ਨਹੀਂ ਬਣ ਸਕਦਾ? ਹੈਂ, ਜਿਵੇਂ ਲੋਕਾਂ ਨੇ ਵੋਟਾਂ ਬਣਾ ਕੇ ਉਹਨੂੰ ਐਮਪੀ ਬਣਾਤਾ, ਉਵੇਂ ਮੁੱਖ ਮੰਤਰੀ ਬਣ ਜੂ। ਕਿਉਂ ਤਕਲੀਫ ਹੁੰਦੀ ਸਾਡੇ ਆਪਦੇ ਬੰਦਿਆਂ ਨੂੰ? ਕਲਪੇ ਪਏ ਪਤੰਦਰ ਵੀ ਇਹ ਮੁੱਖ ਮੰਤਰੀ ਨਹੀਂ ਬਣਨਾ ਚਾਹੀਦਾ। ਬਾਬਿਓ, ਹਜੇ ਤਾਂ ਗੱਲ ਹੀ ਚੱਲੀ ਆ ਵੀ ਭਾਊ ਨੂੰ ਮੁੱਖ ਮੰਤਰੀ ਬਣਾਉਣਾ ਹੈ, ਤੇ ਸਭ ਤੋਂ ਵੱਧ ਤਕਲੀਫ ਸਾਡੇ ਆਪਦੇ ਬੰਦਿਆਂ ਨੂੰ ਹੋਈ ਆ। ਇਹ ਮੁੱਖ ਮੰਤਰੀ ਕਿਵੇਂ ਬਣ ਜਾਊਗਾ? ਇਹਨੂੰ ਮੁੱਖ ਮੰਤਰੀ ਕੌਣ ਬਣਾ ਦਊਗਾ? ਹੈਂ ਯਾਰ, ਕੱਲੇ ਅਕਾਲੀ, ਕਾਂਗਰਸੀ ਜਾਂ ਆਮ ਆਦਮੀ ਪਾਰਟੀ ਵਾਲੇ ਮੁੱਖ ਮੰਤਰੀ ਬਣ ਸਕਦਾ, ਹੋਰ ਕੋਈ ਬੰਦਾ ਨਹੀਂ ਬਣ ਸਕਦਾ? ਹੈਂ, ਜਿਵੇਂ ਲੋਕਾਂ ਨੇ ਵੋਟਾਂ ਬਣਾ ਕੇ ਉਹਨੂੰ ਐਮਪੀ ਬਣਾਤਾ, ਉਵੇਂ ਮੁੱਖ ਮੰਤਰੀ ਬਣ ਜੂ। ਕਿਉਂ ਤਕਲੀਫ ਹੁੰਦੀ ਸਾਡੇ ਆਪਦੇ ਬੰਦਿਆਂ ਨੂੰ? ਕਲਪੇ ਪਏ ਪਤੰਦਰ ਵੀ ਇਹ ਮੁੱਖ ਮੰਤਰੀ ਨਹੀਂ ਬਣਨਾ ਚਾਹੀਦਾ।